ਹਾਲੇਲੂਇਆ। ਜੇਕਰ ਆਪਾਂ ਪ੍ਰਾਰਥਨਾ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਕਰਦੇ ਆ, ਮੰਗਦੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਆ, ਤੇ ਆਓ ਆਪਾਂ ਦੇਖਦੇ ਆ ਪਹਿਲਾ ਸੈਮੂਅਲ ਉਹਦਾ 5 ਨੰਬਰ, ਉਹਦਾ 1 ਨੰਬਰ ਅਧਿਆਇ ਤੇ ਉਹਦੀ 5 ਤੇ 6 ਨੰਬਰ ਪੰਕਤੀ 'ਚ ਦੇਖਦੇ ਆ। ਇੱਥੇ ਲਿਖਿਆ, ਪਰ ਹੰਨਾ ਨੂੰ ਦੂਹਰੀ ਵੰਡ ਦਿੰਦਾ ਸੀ, ਇਸ ਲਈ ਜੋ ਹੰਨਾ ਨਾਲ ਉਸ ਦਾ ਪਿਆਰ ਸੀ, ਪਰ ਯਹੋਵਾ ਨੇ ਉਹਦੀ ਕੁੱਖ ਬੰਦ ਕਰ ਛੱਡੀ ਸੀ। ਹੰਨਾ ਇੱਕ ਔਰਤ ਆ ਜਿਹਦਾ ਆਦਮੀ ਉਹਦੇ ਨਾਲ ਬਹੁਤ ਪ੍ਰੇਮ ਕਰਦਾ ਆ, ਆਪਣੀ ਦੂਜੀ ਤੀਵੀਂ ਦੇ ਨਾਲੋਂ ਜ਼ਿਆਦਾ ਉਹਨੂੰ ਬਲੈਸ ਕਰਦਾ ਆ, ਕੋਈ ਵੀ ਚੀਜ਼ ਆ ਹੰਨਾ ਨੂੰ ਡਬਲ ਦਿੰਦਾ ਆ। ਪਰ ਜਿਹੜੀ ਹੰਨਾ ਆ ਉਹਦੇ ਬਾਰੇ ਚ ਕੀ ਲਿਖਿਆ? ਯਹੋਵਾ ਨੇ, ਪਰਮੇਸ਼ਵਰ ਨੇ ਹੰਨਾ ਦੀ ਕੁੱਖ ਨੂੰ ਬੰਦ ਕਰ ਛੱਡਿਆ ਸੀਗਾ। ਕੁੱਖ ਪਰਮੇਸ਼ਵਰ ਵੱਲੋਂ ਬੰਦ ਕੀਤੀ ਹੋਈ ਸੀ ਅਤੇ ਉਹਦੀ ਸੌਂਕਣ ਉਹਨੂੰ ਅਕਾਉਣ ਲਈ ਬਹੁਤ ਛੇੜਦੀ ਸੀ, ਇਸ ਲਈ ਜੋ ਯਹੋਵਾ ਨੇ ਉਹਦੀ ਕੁੱਖ ਨੂੰ ਬੰਦ ਕਰ ਛੱਡੀ ਸੀ। ਹੁਣ ਉਹਦੀ ਜਿਹੜੀ ਸੌਂਕਣ ਆ, ਉਹਦੇ ਹਸਬੰਡ ਦੀ ਜਿਹੜੀ ਸੈਕੰਡ ਵਾਈਫ ਆ, ਜਿਹੜੀ ਦੂਜੀ ਔਰਤ ਆ, ਉਹ ਹੰਨਾ ਨੂੰ ਛੇੜਦੀ ਰਹਿੰਦੀ ਆ, ਇਰੀਟੇਟ ਕਰਦੀ ਆ ਉਹਨੂੰ। ਕਾਹਦੇ ਵਾਸਤੇ? ਵੀ ਤੇਰੇ ਕੋਲ ਕੋਈ ਨਿਆਣਾ ਨਹੀਂ ਆ, ਪਰਮੇਸ਼ਵਰ ਨੇ ਤੇਰੀ ਕੁੱਖ ਜਿਹੜੀ ਆ ਉਹ ਬੰਦ ਕੀਤੀ ਆ। ਉਹ ਕਿਉਂ ਕਹਿੰਦੀ ਤੇਰੀ ਕੁੱਖ ਪਰਮੇਸ਼ਵਰ ਨੇ ਬੰਦ ਕੀਤੀ ਆ? ਕਿਉਂਕਿ ਹੰਨਾ ਦਾ ਹਸਬੰਡ ਹਰ ਸਾਲ ਪਰਮੇਸ਼ਵਰ ਦੇ ਹਜ਼ੂਰ ਜਾਂਦਾ ਸੀਗਾ ਭੇਟਾ ਲੈ ਕੇ, ਨਜ਼ਰਾਨੇ ਲੈ ਕੇ, ਪਰ ਹੰਨਾ ਦੀ ਕੁੱਖ ਨਹੀਂ ਖੁੱਲੀ ਸੀ। ਇਸ ਲਈ ਦੂਜੀ ਔਰਤ ਕਹਿੰਦੀ ਸੀ ਕਿ ਦੇਖ, ਉਹ ਭੇਟਾ ਚੜਾਉਂਦਾ, ਸਭ ਕੁਝ ਕਰਦਾ, ਫਿਰ ਵੀ ਤੇਰੀ ਕੁੱਖ ਨਹੀਂ ਖੁੱਲਦੀ, ਕਿਉਂਕਿ ਤੇਰੀ ਕੁੱਖ ਪਰਮੇਸ਼ਵਰ ਨੇ ਬੰਦ ਕੀਤੀ ਹੈ। ਹੁਣ ਜਿਹੜੀ ਚੀਜ਼ ਨੂੰ ਪਰਮੇਸ਼ਵਰ ਨੇ ਬੰਦ ਕੀਤਾ, ਤੁਹਾਨੂੰ ਪਤਾ ਉਹਨੂੰ ਕੋਈ ਮਨੁੱਖ ਖੋਲ ਨਹੀਂ ਸਕਦਾ। ਬੁੱਕ ਆਫ ਰੈਵਲੇਸ਼ਨ ਦੇ ਵਿੱਚ ਇਦਾਂ ਲਿਖਿਆ ਆ। ਓਕੇ, ਸੋ ਇਹਦੇ ਚ ਆਪਾਂ ਅੱਗੇ ਦੇਖਦੇ ਆ ਕਿ ਜਦੋਂ ਹੰਨਾ ਪਰਮੇਸ਼ਵਰ ਦੇ ਅੱਗੇ ਗਈ ਤੇ 10 ਤੇ 11 ਨੰਬਰ ਆਇਤ ਦੇ ਵਿੱਚ ਆਓ ਦੇਖੀਏ। ਅਤੇ ਉਹਦਾ ਮਨ ਬਹੁਤ ਉਦਾਸ ਹੋਇਆ। ਇੱਕ ਦਿਨ ਹੁਣ ਉਹਦਾ ਹਸਬੰਡ ਉਸ ਜਗ੍ਹਾ ਤੇ ਜਿੱਥੇ ਪਰਮੇਸ਼ਵਰ ਦੇ ਘਰ ਦੇ ਵਿੱਚ ਉਹ ਭੇਟਾ ਲੈ ਕੇ, ਨਜ਼ਰਾਨੇ ਲੈ ਕੇ ਜਾਂਦੇ ਸੀ, ਉੱਥੇ ਗਿਆ ਆ, ਉਹਦਾ ਪਰਿਵਾਰ ਵੀ ਨਾਲ ਹੀ ਆ। ਤਾਂ ਹੰਨਾ ਬਹੁਤ ਉਦਾਸ ਆ, ਉਹਦਾ ਮਨ ਬਹੁਤ ਉਦਾਸ ਹੋਇਆ। ਸੋ ਉਹਨੇ ਯਹੋਵਾ ਦੇ ਅੱਗੇ ਬੇਨਤੀ ਕੀਤੀ। ਕਿੰਨੇ? ਹੰਨਾ ਨੇ, ਜਿਹਦੇ ਕੋਲ ਬੱਚਾ ਨਹੀਂ ਆ। ਯਹੋਵਾ ਦੇ ਅੱਗੇ ਉਹਨੇ ਬੇਨਤੀ ਕੀਤੀ ਅਤੇ ਭੁੱਬਾਂ ਮਾਰ ਮਾਰ ਰੋਈ। ਉਹਨੇ ਸਾਰਾ ਦਿਲ ਪਰਮੇਸ਼ਵਰ ਦੇ ਅੱਗੇ ਖੋਲ ਦਿੱਤਾ, ਪੂਰੀ ਰੂਹ ਦੇ ਨਾਲ ਉਹਨੇ ਆਪਣਾ ਜਿਹੜਾ ਦੁੱਖ ਸੀ ਪਰਮੇਸ਼ਵਰ ਦੇ ਅੱਗੇ ਰੱਖਿਆ।
ਔਰ ਉਹਨੇ ਸੁਖਣਾ ਸੁੱਖੀ ਅਤੇ ਆਖਿਆ, ਹੇ ਸੈਨਾ ਦੇ ਯਹੋਵਾ, ਜੇ ਤੂੰ ਆਪਣੀ ਟਹਿਲਣ ਦੇ ਦੁੱਖ ਵੱਲ ਧਿਆਨ ਕਰੇ ਅਤੇ ਮੈਨੂੰ ਚੇਤੇ ਕਰੇ ਅਤੇ ਆਪਣੀ ਟਹਿਲਣ ਨੂੰ ਨਾ ਭੁਲਾਵੇਂ ਅਤੇ ਆਪਣੀ ਟਹਿਲਣ ਨੂੰ ਪੁੱਤਰ ਦੇਵੇਂ, ਤਾਂ ਮੈਂ ਉਹ ਯਹੋਵਾ ਨੂੰ ਜਿੰਨਾ ਚਿਰ ਉਹ ਜਿਉਂਦਾ ਰਹੇ ਦੇ ਦਿਆਂਗੀ ਅਤੇ ਉਹਦੇ ਸਿਰ ਉੱਤੇ ਉਸਤਰਾ ਕਦੀ ਨਾ ਫਿਰੇਗਾ। ਹੁਣ ਹੰਨਾ ਨੇ ਰੋ ਰੋ ਕੇ ਪਰਮੇਸ਼ਵਰ ਦੇ ਅੱਗੇ ਬੇਨਤੀ ਕੀਤੀ ਆ ਤੇ ਸੁਖਣਾ ਸੁੱਖ ਲਈ ਆ। ਉਹਨੇ ਕੀ ਸੁਖਣਾ ਸੁੱਖੀ ਆ? ਜੇ ਤੂੰ ਮੈਨੂੰ ਪੁੱਤਰ ਦੇਵੇਂ ਤਾਂ ਜਦ ਤੱਕ ਵੀ ਉਹ ਪੁੱਤ ਜਿਉਂਦਾ ਰਹੂਗਾ ਮੈਂ ਉਹ ਤੈਨੂੰ ਦੇ ਦੂੰਗੀ ਤੇ ਉਹਦੇ ਸਿਰ ਉੱਤੇ ਉਸਤਰਾ ਕਦੀ ਨਹੀਂ ਫਿਰੂਗਾ। ਹੰਨਾ ਨੇ ਇਹ ਨਹੀਂ ਕਿਹਾ ਕਿ ਜੇ ਤੂੰ ਮੈਨੂੰ ਪੁੱਤਰ ਦੇ ਦੇਵੇਂ ਮੇਰੀ ਸੌਂਕਣ ਦਾ ਮੂੰਹ ਬੰਦ ਹੋ ਜਾਊਗਾ, ਉਹ ਸ਼ਰਮਿੰਦੀ ਹੋ ਜਾਊਗੀ। ਉਹਨੇ ਕੀ ਕਿਹਾ? ਜੇ ਤੂੰ ਮੈਨੂੰ ਪੁੱਤਰ ਦੇਵੇਂ, ਕਿਉਂਕਿ ਉਹਨੂੰ ਪਤਾ ਆ ਜਦੋਂ ਪਰਮੇਸ਼ਵਰ ਨੇ ਬਰਕਤ ਦੇ ਦਿੱਤੀ ਮੂੰਹ ਆਪੇ ਹੀ ਬੰਦ ਹੋ ਜਾਣੇ ਆ। ਜੇ ਮੈਨੂੰ ਪ੍ਰਭੂ ਭਾਗਾਂ ਵਾਲੀ ਕਰ ਦਵੇ ਤਾਂ ਜਿਹੜੀ ਬਰਕਤ ਮੈਨੂੰ ਪ੍ਰਭੂ ਦੇਵੇ ਉਹ ਪ੍ਰਭੂ ਦੀ ਮਹਿਮਾ ਦੇ ਲਈ ਸਦਾ ਇਸਤੇਮਾਲ ਕੀਤੀ ਜਾਊ। ਉਹਨੇ ਇਹ ਨਹੀਂ ਕਿਹਾ ਉਹ 4 ਸਾਲ ਤੇਰੇ ਘਰ 'ਚ ਸੇਵਾ ਕਰੂ, 7 ਸਾਲ ਕਰੂ, ਹਰ ਐਤਵਾਰ ਕਰੂ। ਨਹੀਂ, ਉਹਨੇ ਕੀ ਕਿਹਾ? ਜਦ ਤੱਕ ਉਹ ਜਿਉਂਦਾ ਰਹੇ ਉਹ ਤੇਰੇ ਲਈ ਆ, ਉਹ ਪਰਮੇਸ਼ਵਰ ਦੇ ਵਿੱਚ ਰਹੂਗਾ। ਜਦੋਂ ਅਸੀਂ ਕੁਝ ਵੀ ਪਰਮੇਸ਼ਵਰ ਤੋਂ ਲੈਨੇ ਆ, ਅਸੀਂ ਇਹ ਮਨ ਨਹੀਂ ਬਣਾਉਂਦੇ ਪਰਮੇਸ਼ਵਰ ਦੇ ਅੱਗੇ। ਅਸੀਂ ਪਹਿਲਾਂ ਆਪਣਾ ਫਾਇਦਾ ਸੋਚਦੇ ਆ, ਫੇਰ ਸੋਚਦੇ ਆ ਵੀ ਪਰਮੇਸ਼ਵਰ ਅੱਗੇ ਅਰਦਾਸ ਕੀਤੀ ਸੀਗੀ ਤੇ ਹੁਣ ਆਪਾਂ ਪਰਮੇਸ਼ਵਰ ਦੀ ਸ਼ੁਕਰਗੁਜ਼ਾਰੀ ਕਿਸੇ ਹੋਰ ਤਰੀਕੇ ਨਾਲ ਕਰ ਦਈਏ। ਪਰ ਜੇ ਤੁਹਾਨੂੰ ਕੁਝ ਚਾਹੀਦਾ ਆ, ਤੁਸੀਂ ਉਹ ਪਰਮੇਸ਼ਵਰ ਤੋਂ ਮੰਗੋ ਔਰ ਸਦਾ ਹੀ ਉਹ ਤੁਹਾਡੀ ਚੀਜ਼ ਪਰਮੇਸ਼ਵਰ ਦੇ ਲਈ ਹਾਜ਼ਰ ਹੋਵੇ। ਮੰਨ ਲਓ ਤੁਸੀਂ ਬਿਮਾਰੀ ਦੇ ਮੰਜੇ ਤੇ ਆ, ਤੁਸੀਂ ਇਹ ਮੰਗ ਲਿਆ ਕਿ ਪ੍ਰਭੂ ਮੈਨੂੰ ਜੀਵਨ ਦਿਓ ਔਰ ਜਦ ਕਦੇ ਵੀ ਪ੍ਰਭੂ ਮੇਰੀ ਤੁਹਾਨੂੰ ਜ਼ਰੂਰਤ ਹੋਵੇ ਮੈਂ ਤੁਹਾਡੇ ਕੰਮਾਂ ਲਈ ਤਿਆਰ ਆ। ਉਸ ਦਿਨ ਮੈਂ ਵਿਆਹ ਦੀ ਪਰਵਾਹ ਨਹੀਂ ਕਰੂੰਗਾ ਕਿ ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਆ, ਮੇਰੀ ਭੂਆ ਦਾ ਵਿਆਹ, ਮਾਮੇ ਦਾ ਵਿਆਹ ਆ। ਮੈਂ ਉਸ ਦਿਨ ਤੇਰੇ ਘਰ 'ਚ ਹੋਵਾਂਗਾ ਜਿਸ ਦਿਨ ਮੈਂ ਤੇਰੇ ਘਰ 'ਚ ਹੋਣਾ ਚਾਹੀਦਾ ਆ। ਪ੍ਰਭੂ ਮੇਰੇ ਘਰ ਦੇ ਕੰਮ ਮਗਰੋਂ ਤੇ ਪਿਤਾ ਜੀ ਤੁਹਾਡੇ ਘਰ ਦੇ ਕੰਮ ਪਹਿਲਾਂ।
ਤੁਹਾਨੂੰ ਤੰਦਰੁਸਤੀ ਮਿਲਣੀ ਮਿਲਣੀ ਆ, ਤੁਸੀਂ ਚੰਗੇ ਹੋਣਾ ਹੀ ਹੋਣਾ ਆ। ਹੰਨਾ ਨੂੰ ਫਿਰ ਇੱਕੋ ਹੀ ਪੁੱਤਰ ਥੋੜੀ ਮਿਲਿਆ, ਉਹਦੇ ਬਾਅਦ ਚ ਹੰਨਾ ਦੇ ਹੋਰ ਵੀ ਬੱਚੇ ਹੋਏ। ਜਦੋਂ ਜੋ ਅਸੀਂ ਪਰਮੇਸ਼ਵਰ ਤੋਂ ਮੰਗਿਆ ਪਰਮੇਸ਼ਵਰ ਦੇ ਲਈ ਹਾਜ਼ਰ ਕਰ ਦਿੰਨੇ ਆ, ਤਾਂ ਪਰਮੇਸ਼ਵਰ ਕਦੀ ਕਿਸੇ ਦਾ ਉਧਾਰ ਨਹੀਂ ਰੱਖਦੇ ਆਪਣੇ ਸਿਰ ਤੇ। ਉਹ ਕਿਸੇ ਦਾ ਉਪਕਾਰ, ਕਿਸੇ ਦਾ ਅਹਿਸਾਨ ਪ੍ਰਭੂ ਆਪਣੇ ਸਿਰ ਤੇ ਨਹੀਂ ਰੱਖਦੇ। ਪ੍ਰਭੂ ਉਹਨੂੰ ਦੁੱਗਣਾ, ਚੌਗਣਾ, 10 ਗੁਣਾ, 100 ਗੁਣਾ, 1000 ਗੁਣਾ ਕਰਕੇ ਦਿੰਦੇ ਆ। ਇਸ ਲਈ ਕਦੀ ਵੀ ਪਰਮੇਸ਼ਵਰ ਦੇ ਘਰ ਦੇ ਵਿੱਚ ਕੋਈ ਵੀ ਪ੍ਰੋਮਿਸ ਕਰਨ ਲੱਗਿਆਂ ਸਰਫਾ ਨਾ ਕਰੋ ਤੇ ਆਪਣੀ ਸੁੱਖ ਨੂੰ ਪੂਰਾ ਜ਼ਰੂਰ ਕਰੋ ਜੋ ਵੀ ਤੁਸੀਂ ਪਰਮੇਸ਼ਵਰ ਦੇ ਅੱਗੇ ਸੁੱਖਦੇ ਆ। ਆਓ ਆਪਾਂ ਇਹਦੀ 20 ਨੰਬਰ ਆਇਤ ਦੇ ਵਿੱਚ ਦੇਖੀਏ। ਅਤੇ ਅਜਿਹਾ ਹੋਇਆ ਜੋ ਹੰਨਾ ਨੂੰ ਗਰਭ ਹੋਣ ਦੇ ਪਿੱਛੋਂ ਜਾਂ ਦਿਨ ਪੂਰੇ ਹੋਏ ਤਾਂ ਪੁੱਤਰ ਜਣੀ। ਉਹਦੇ ਬੇਟਾ ਪੈਦਾ ਹੋ ਗਿਆ ਆ ਹੁਣ। ਅਤੇ ਉਹਦਾ ਨਾਮ ਸੈਮੂਅਲ ਧਰਿਆ, ਕਿਉਂ ਜੋ ਉਹਨੇ ਆਖਿਆ ਭਈ ਮੈਂ ਉਹਨੂੰ ਯਹੋਵਾ ਕੋਲੋਂ ਮੰਗ ਕੇ ਲਿਆ ਆ। ਹੁਣ 27 ਤੇ 28 ਨੰਬਰ ਆਇਤ ਦੇ ਵਿੱਚ ਆ ਜਾਓ। ਮੈਂ ਇਸ ਮੁੰਡੇ ਦੇ ਲਈ ਬੇਨਤੀ ਕੀਤੀ ਸੀ, ਸੋ ਯਹੋਵਾ ਨੇ ਮੇਰੀ ਅਰਜ਼ੋਈ ਜੋ ਮੈਂ ਉਸ ਕੋਲੋਂ ਮੰਗੀ ਸੀ ਪੂਰੀ ਕੀਤੀ। ਇਸ ਲਈ ਮੈਂ ਵੀ ਇਹ ਯਹੋਵਾ ਨੂੰ ਦੇ ਦਿੱਤਾ ਹੈ, ਜਿੰਨਾ ਚਿਰ ਉਹ ਜਿਉਂਦਾ ਹੈ ਯਹੋਵਾ ਦਾ ਦਿੱਤਾ ਹੋਇਆ ਰਹੇ। ਅਤੇ ਉਸ ਨੇ ਯਹੋਵਾ ਨੂੰ ਉੱਥੇ ਮੱਥਾ ਟੇਕਿਆ। ਹੁਣ ਉਹਨੇ ਕਿਹਾ ਪਰਮੇਸ਼ਵਰ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਤੇ ਮੈਂ ਵੀ ਆਪਣੇ ਵਾਅਦੇ ਨੂੰ ਪੂਰਾ ਕਰਾਂਗੀ। ਤੇ ਉਹਨੇ ਫਿਰ ਆਪਣਾ ਬੱਚਾ ਪਰਮੇਸ਼ਵਰ ਨੂੰ ਦੇ ਦਿੱਤਾ ਤੇ ਲਿਖਿਆ ਫਿਰ ਉਹਨੇ ਮੱਥਾ ਟੇਕਿਆ। ਬਹੁਤ ਸਾਰੇ ਭੈਣ ਭਰਾ ਆ ਸੁੱਖ ਸੁੱਖ ਲੈਂਦੇ ਆ, ਪੂਰੀ ਨਹੀਂ ਕਰਦੇ। ਸੋਚ ਕੇ ਸੁੱਖੋ, ਲੱਡੂ ਸੁੱਖਣ ਦੇ ਨਾਲੋਂ, ਚਾਹ ਦਾ ਲੰਗਰ ਸੁੱਖਣ ਦੇ ਨਾਲੋਂ ਤੁਸੀਂ ਕੋਈ ਸਤਸੰਗ ਸੁੱਖੋ ਕਿ ਮੈਂ ਪਰਮੇਸ਼ਵਰ ਦਾ ਇੱਕ ਸਤਸੰਗ ਕਰਾਵਾਂਗਾ। ਜਿੱਦਾਂ ਪਰਮੇਸ਼ਵਰ ਦਾ ਵਚਨ ਸੁਣ ਕੇ ਮੇਰੇ ਜੀਵਨ ਦੇ ਵਿੱਚ ਬਰਕਤ ਆਈ ਆ, ਮੈਨੂੰ ਜੀਵਨ ਮਿਲਿਆ, ਪੁੱਤਰ ਦੀ ਦਾਤ ਮਿਲੀ, ਜਾਂ ਜੋ ਵੀ ਪ੍ਰਭੂ ਨੇ ਤੁਹਾਨੂੰ ਬਲੈਸ ਕੀਤਾ, ਮੇਰੇ ਵਾਂਗੂ ਬਹੁਤ ਸਾਰੇ ਲੋਕ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਤੇ ਇਦਾਂ ਦੇ ਜਿੰਨੇ ਵੀ ਸੁਣਨ ਸਾਰਿਆਂ ਦੇ ਜੀਵਨ 'ਚ ਸਤਸੰਗ ਵਾਲੀ ਗਵਾਹੀ ਬਣ ਜਾਵੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।
ਕਿਉਂਕਿ ਦੇਖੋ, ਲੱਡੂ ਮਾੜੇ ਨਹੀਂ ਆ, ਬਹੁਤ ਵਧੀਆ ਆ, ਖੁਸ਼ੀ ਦੇ ਵਿੱਚ ਹੀ ਆਉਂਦੇ ਲੱਡੂ। ਖੋਜੇਵਾਲ ਚਰਚ ਤਾਂ ਮਸ਼ਹੂਰ ਆ, ਕਈ ਵਾਰੀ 8-8, 10-10 ਕੁਇੰਟਲ ਇੱਥੇ ਲੱਡੂ ਹੋ ਜਾਂਦੇ, ਲਿਫਾਫੇ ਭਰ ਭਰ ਕੇ ਵੰਡਣੇ ਪੈਂਦੇ, ਇੱਕ ਇੱਕ ਦੋ ਦੋ ਵਾਲਾ ਕੰਮ ਨਹੀਂ ਆ। ਪਰ ਇਹ ਵੀ ਸੋਚੋ ਨਾ, ਆਪਾਂ ਲੱਡੂ ਖਾਧਾ ਤੇ ਸਵੇਰ ਨੂੰ ਨਹੀਂ ਤੇ ਪਰਸੋਂ ਨੂੰ ਲੱਡੂ ਖਤਮ, ਪਰ ਪਰਮੇਸ਼ਵਰ ਦਾ ਵਚਨ ਸਦਾ ਤੀਕਰ ਕਾਇਮ ਰਹਿੰਦਾ ਹੈ। ਸੋ ਲੱਡੂ ਵੰਡਣ ਦੇ ਨਾਲੋਂ ਪਰਮੇਸ਼ਵਰ ਦਾ ਵਚਨ ਵੰਡਣਾ ਭਲਾ ਆ। ਸੁੱਖਣਾ ਆ ਤਾਂ ਪਰਮੇਸ਼ਵਰ ਦਾ ਵਚਨ ਸੁੱਖੋ, ਮੰਗਣਾ ਆ ਤਾਂ ਪਰਮੇਸ਼ਵਰ ਤੋਂ ਬਰਕਤ ਦੇ ਲਈ ਇਹ ਮੰਗੋ ਕਿ ਪ੍ਰਭੂ, ਮੈਂ ਇੰਨੇ ਲਿਟਰੇਚਰ ਦੀ ਸੇਵਾ ਲਵਾਂਗਾ, ਮੈਂ ਸਤਸੰਗ ਕਰਾਉਣ ਦੀ ਸੇਵਾ ਲਵਾਂਗਾ, ਮੈਂ ਬੱਸਾਂ ਤੇਰੇ ਘਰ ਦੇ ਵਿੱਚ ਲੋਕਾਂ ਦੀਆਂ ਭਰ ਭਰ ਕੇ ਲੈ ਕੇ ਆਉਣ ਦੀ ਸੇਵਾ ਲਵਾਂਗਾ। ਮਤਲਬ ਇਹੋ ਜਿਹੀ ਸੁੱਖਣਾ ਸੁੱਖੀਏ ਜਿਹੜੀ ਸਾਡੇ ਜੀਵਨ ਦੇ ਵਿੱਚ ਉੱਥੇ ਹੀ ਬਰਕਤ ਨੂੰ ਖਤਮ ਨਾ ਕਰੇ, ਪਰ ਜਦੋਂ ਅਸੀਂ ਪੂਰਾ ਕਰੀਏ ਤੇ ਉਹ ਉਦਾਂ ਦੀਆਂ ਹਜ਼ਾਰਾਂ ਹੀ ਬਰਕਤਾਂ ਨੂੰ ਹੋਰ ਜਨਮ ਦੇ ਦੇਵੇ। ਹਾਲੇਲੂਇਆ। ਸਮਝ ਰਹੇ ਆ ਤੁਸੀਂ? ਤੁਸੀਂ ਦੇਖੋ, ਹੰਨਾ ਦੀ ਪ੍ਰਾਰਥਨਾ ਦੇ ਵਿੱਚ ਕਿੰਨੀ ਸਾਮਰਥ ਆ। ਉਹਨੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰੂਹ ਤੇ ਸੱਚਾਈ ਨਾਲ ਪ੍ਰਾਰਥਨਾ ਕੀਤੀ। ਅੱਜ ਜੇਕਰ ਤੁਹਾਡੀਆਂ ਵੀ ਕੁੱਖਾਂ, ਚਾਹੇ ਜਿਸਮ ਦੀਆਂ ਚਾਹੇ ਆਤਮਾ ਦੀਆਂ, ਜੇਕਰ ਬੰਦ ਆ, ਅੱਜ ਪਰਮੇਸ਼ਵਰ ਦੇ ਅੱਗੇ ਸੁੱਖ ਲਵੋ ਜੋ ਸੁੱਖ ਹੁੰਦਾ ਆ, ਮੰਗ ਲਵੋ ਜੋ ਮੰਗ ਹੁੰਦਾ ਆ। ਅੱਜ ਉਹ ਕੁੱਖਾਂ ਖੁੱਲ ਜਾਣੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਦੋਂ ਪ੍ਰਭੂ ਜੀ ਦੇ ਦਾਸ ਨੇ ਇੱਥੇ ਆਣ ਕੇ ਪ੍ਰਾਰਥਨਾ ਕਰਨੀ ਆ, ਉਹ ਕੁੱਖ ਜਿਹਦੇ ਅੰਦਰ ਤੁਹਾਡੀ ਬਰਕਤ ਨਹੀਂ ਜਾ ਰਹੀ, ਜਿਹੜੀ ਬਰਕਤ ਤੁਸੀਂ ਪੈਦਾ ਹੁੰਦੀ ਦੇਖਣਾ ਚਾਹੁੰਦੇ ਆ, ਜਿਹੜਾ ਪੁੱਤਰ ਤੁਸੀਂ ਪੈਦਾ ਹੁੰਦਾ ਦੇਖਣਾ ਚਾਹੁੰਦੇ ਆ, ਜਿਹੜਾ ਛੁਟਕਾਰਾ ਤੁਸੀਂ ਆਪਣੇ ਜੀਵਨ 'ਚ ਦੇਖਣਾ ਚਾਹੁੰਦੇ ਆ, ਅੱਜ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਹੰਨਾ ਦੇ ਵਾਂਗ ਦੁਆ ਕਰੋ, ਹੱਥ ਚੱਕ ਕੇ ਦਿਲ ਖੋਲ ਕੇ ਦੁਆ ਕਰਿਓ ਤੁਹਾਡੇ ਲਈ। ਜਦੋਂ ਇੱਥੇ ਹੰਨਾ ਨੂੰ ਵੀ ਪਰਮੇਸ਼ਵਰ ਦੇ ਜਨ ਨੇ ਕਿਹਾ ਸੀਗਾ, 17 ਨੰਬਰ ਆਇਤ ਦੇ ਵਿੱਚ ਲਿਖਿਆ, ਤਦ ਏਲੀ ਨੇ ਉੱਤਰ ਦਿੱਤਾ ਤੇ ਆਖਿਆ, ਸੁੱਖ ਸਾਂਦ ਨਾਲ ਜਾ ਅਤੇ ਇਜ਼ਰਾਈਲ ਦਾ ਪਰਮੇਸ਼ਵਰ ਤੇਰੀ ਅਰਜ਼ੋਈ ਪੂਰੀ ਕਰੇ ਜੋ ਤੈਂ ਉਸ ਤੋਂ ਮੰਗੀ ਹੈ। ਉਹਨੇ ਆਖਿਆ, ਤੇਰੀ ਦਇਆ ਤੇਰੀ ਟਹਿਲਣ ਉੱਤੇ ਹੋਵੇ। ਤਦ ਉਸ ਤੀਵੀਂ ਨੇ ਜਾ ਕੇ ਰੋਟੀ ਖਾਧੀ ਅਤੇ ਫੇਰ ਉਹਦਾ ਮੂੰਹ ਉਦਾਸ ਨਾ ਰਿਹਾ। ਅਰਦਾਸ ਕਿਹਦੇ ਅੱਗੇ ਕੀਤੀ ਆ? ਪਰਮੇਸ਼ਵਰ ਦੇ ਅੱਗੇ। ਬਰਕਤ ਕਿਹਨੇ ਬੋਲੀ ਆ? ਪਰਮੇਸ਼ਵਰ ਦੇ ਜਨ ਨੇ। ਤੇ ਬਰਕਤ ਨੂੰ ਕਨਸੀਵ ਕਿਹਨੇ ਕੀਤਾ ਆ? ਆਪਣੇ ਅੰਦਰ ਕਿਹਨੇ ਲੈ ਲਿਆ ਆ? ਹੰਨਾ ਨੇ। ਉਹਨੇ ਕਿਹਾ ਕਿ ਮੈਂ ਯਕੀਨ ਕਰ ਲਿਆ ਆ। ਕਹਿੰਦਾ, ਉਹਨੇ ਕਿਹਾ, ਤੇਰੀ ਦਇਆ ਤੇਰੀ ਟਹਿਲਣ ਉੱਤੇ ਹੋਵੇ। ਉਹਨੇ ਰਿਸੀਵ ਕਰ ਲਈ ਬਰਕਤ, ਉਹਨੇ ਸ਼ਬਦ ਨੂੰ ਆਪਣੇ ਗਰਭ ਦੇ ਅੰਦਰ ਲੈ ਲਿਆ ਤੇ ਸ਼ਬਦ ਨੇ ਫਿਰ ਗਰਭ ਧਾਰ ਲਿਆ।
ਔਰ 20 ਨੰਬਰ ਆਇਤ 'ਚ ਆਪਾਂ ਦੇਖਿਆ ਕਿ ਜਦੋਂ ਸਮਾਂ ਪੂਰਾ ਹੋਇਆ ਤੇ ਪੁੱਤਰ ਜਣੀ। ਸੋ ਅੱਜ ਵੀ ਜਦੋਂ ਪਰਮੇਸ਼ਵਰ ਦੇ ਅੱਗੇ ਤੁਸੀਂ ਦੁਆ ਕਰਨੀ ਆ ਕਿ ਪ੍ਰਭੂ ਜੀ ਸਾਡਾ ਆਹ ਕੰਮ ਹੋ ਜਾਵੇ, ਪ੍ਰਭੂ ਜੀ ਦੇ ਦਾਸ ਨੇ ਤੁਹਾਡੇ ਉੱਤੇ ਬਰਕਤ ਬੋਲ ਦੇਣੀ ਆ ਕਿ ਪ੍ਰਭੂ ਨੇ ਤੁਹਾਡੇ ਜੀਵਨ 'ਚ ਬਰਕਤ ਨੂੰ ਖੋਲ੍ਹਿਆ ਆ, ਤੁਹਾਡੇ ਲਈ ਹੋ ਰਿਹਾ ਆ। ਤੁਸੀਂ ਉਸ ਬਰਕਤ ਦੇ ਅੱਖਰ ਨੂੰ ਖਾਲੀ ਨਾ ਜਾਣ ਦਿਓ, ਤੁਸੀਂ ਉਸ ਬਰਕਤ ਦੇ ਅੱਖਰ ਨੂੰ ਫੜ ਲਿਓ, ਆਪਣੇ ਆਤਮਾ ਦੇ ਗਰਭ ਦੇ ਅੰਦਰ ਲੈ ਲਿਓ। ਔਰ ਜਦੋਂ ਸਮਾਂ ਪੂਰਾ ਹੋ ਜਾਊਗਾ, ਉਹ ਬਰਕਤ ਜਨਮ ਲਊਗੀ, ਫਿਰ ਹੰਨਾ ਦੇ ਵਾਂਗ ਮਹਿਮਾ ਕਰਦੇ ਹੋਏ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਇਓ। ਹਾਲੇਲੂਇਆ। ਪ੍ਰਾਰਥਨਾ ਇੱਕ ਚਾਬੀ ਆ, ਚਾਬੀ। ਹੰਨਾ ਦੀ ਸਟੋਰੀ 'ਚ ਆਪਾਂ ਕੀ ਦੇਖਿਆ? ਕੁੱਖ ਪਰਮੇਸ਼ਵਰ ਨੇ ਬੰਦ ਕੀਤੀ ਤੇ ਜਦੋਂ ਪਰਮੇਸ਼ਵਰ ਦੇ ਅੱਗੇ ਤਰਲੇ ਕੀਤੇ ਤੇ ਪਰਮੇਸ਼ਵਰ ਨੇ ਖੋਲ ਦਿੱਤੀ। ਹੋ ਸਕਦਾ ਤੁਹਾਡੀਆਂ ਬਰਕਤਾਂ ਪਰਮੇਸ਼ਵਰ ਨੇ ਹੀ ਰੋਕੀਆਂ ਹੋਣ, ਪਰ ਅੱਜ ਐਦਾਂ ਮਿਹਨਤ ਕਰਿਓ ਪਰਮੇਸ਼ਵਰ ਦੇ ਅੱਗੇ, ਐਦਾਂ ਤਰਲਾ ਮਾਰਿਓ ਪਰਮੇਸ਼ਵਰ ਦੇ ਅੱਗੇ, ਐਦਾਂ ਹਾੜਾ ਕੱਢਿਓ, ਐਦਾਂ ਪ੍ਰਾਰਥਨਾ ਕਰਿਓ ਕਿ ਪ੍ਰਭੂ ਦਾ ਦਿਲ ਜਿਹੜਾ ਆ ਨਾ, ਉਹ ਤੁਹਾਡੇ ਲਈ ਵਹਿ ਤੁਰੇ। ਤੇ ਜਿੱਦਾਂ ਹੰਨਾ ਦੀ ਪ੍ਰਾਰਥਨਾ ਨੂੰ ਸੁਣਿਆ, ਅੱਜ ਤੁਹਾਡੀ ਵੀ ਸੁਣੀ ਜਾਵੇ। ਅੱਜ ਸਖਤ ਦਿਲੀ ਦੇ ਨਾਲ, ਓਪਰੇ ਮਨ ਦੇ ਨਾਲ ਤੇ ਖਾਨਾ ਪੂਰਤੀ ਵਾਲੀ ਪ੍ਰਾਰਥਨਾ ਨਾ ਕਰਿਓ। ਅੱਜ ਇਹ ਸੋਚ ਕੇ ਨਾ ਪ੍ਰਾਰਥਨਾ ਕਰਿਓ ਕਿ ਜੇ ਮੈਂ ਰੋ ਕੇ ਕੀਤੀ ਤਾਂ ਅੱਗੇ ਪਿੱਛੇ ਵਾਲੇ ਕੀ ਕਹਿਣਗੇ, ਜੇ ਮੈਂ ਨੱਚ ਕੇ ਕੀਤੀ ਤਾਂ ਕੋਈ ਮੇਰੇ ਲਈ ਕੀ ਕਹੂਗਾ, ਜੇ ਮੈਂ ਹੱਥ ਚੱਕੇ ਤਾਂ ਪਤਾ ਨਹੀਂ ਮੇਰੀ ਫੋਟੋ ਕਿੱਦਾਂ ਦੀ ਆਊਗੀ। ਬਸ ਤੁਸੀਂ ਇਹੀ ਸਮਝੋ, ਇੱਥੇ ਮੈਂ ਤੇ ਮੇਰਾ ਪਰਮੇਸ਼ਵਰ ਆ, ਹੋਰ ਮੈਨੂੰ ਕੋਈ ਨਹੀਂ ਦੇਖਦਾ। ਅੱਜ ਜੋ ਮੇਰੇ ਮਨ ਦੇ ਅੰਦਰ ਆ, ਉਹ ਅੱਜ ਮੈਂ ਪ੍ਰਾਰਥਨਾ ਕਰ ਦੇਣੀ ਆ ਤੇ ਅੱਜ ਮੈਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਬਰਕਤ ਵਾਲਾ ਅੱਖਰ ਲੈ ਕੇ ਜਾਣਾ। ਪ੍ਰਾਰਥਨਾ ਕਰਿਓ ਕਿ ਪ੍ਰਭੂ ਅੱਜ ਮੇਰੇ ਲਈ ਬਰਕਤ ਦਾ ਐਲਾਨ ਹੋ ਜਵੇ, ਮੈਂ ਉਸ ਸ਼ਬਦ ਨੂੰ ਆਪਣੇ ਗਰਭ ਵਿੱਚ ਲੈ ਲਵਾਂ ਤੇ ਫਿਰ ਉਹ ਪੂਰੇ ਦਿਨਾਂ ਤੇ ਪੈਦਾ ਹੋਵੇ। ਹਾਲੇਲੂਇਆ।